ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ। ਹਲਕਾ ਦਿਹਾਤੀ ਬਠਿੰਡਾ ਦੇ ਪਿੰਡ ਗਹਿਰੀ ਭਾਗੀ ਵਿਖੇ ਮਜ਼ਦੂਰ ਮੁਲਾਜ਼ਮ ਕਾਂਗਰਸ KKC ਵਿਭਾਗ ਬਠਿੰਡਾ ਦੇ ਚੇਅਰਮੈਨ ਗੁਰਜੰਟ ਸਿੰਘ ਪੰਚ ਗਹਿਰੀ ਦੀ ਪ੍ਰਧਾਨਗੀ ਹੇਠ ਵੋਟ ਚੋਰ ਕੁਰਸੀ ਛੋੜ ਜ਼ਮੀਨ ਬਚਾਓ ਸੰਵਿਧਾਨ ਬਚਾਓ ਕਾਨਫਰੰਸ ਕੀਤੀ ਗਈ। ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਗੈਰ ਸੰਗਠਿਤ ਮਜ਼ਦੂਰ ਮੁਲਾਜ਼ਮ ਕਾਂਗਰਸ ਪੰਜਾਬ KKC ਵਿਭਾਗ ਕਾਂਗਰਸ ਦੇ ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ ਡੋਮਾਪ੍ਰੀਤ ਸਿੰਘ ਪੰਜਾਬ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਦੇ ਨਾਲ ਬੋਹੜ ਸਿੰਘ ਘਾਰੂ, ਮੀਤ ਪ੍ਰਧਾਨ, ਮੀਤ ਚੇਅਰਮੈਨ KKC ਵਿਭਾਗ ਕਾਂਗਰਸ ਪੰਜਾਬ ਗੁਰਦੀਪ ਸਿੰਘ ਰਮਾਣਾ, ਮੋਦਨ ਸਿੰਘ ਪੰਚ, ਮੀਤ ਪ੍ਰਧਾਨ ਜਸਵੀਰ ਸਿੰਘ ਗੋਬਿੰਦਪੁਰਾ, ਡੋਮਾ ਪ੍ਰੀਤ ਸਿੰਘ, ਮੋਹਨ ਸਿੰਘ ਭੁੱਚੋ ਤੇ ਹੋਰ ਆਗੂ ਹਾਜ਼ਰ ਸਨ। ਆਓ ਵੇਖਦੇ ਹਾਂ ਪਿੰਡ ਭਾਗੀ ਗਹਿਰੀ ਤੋਂ ਡਾਕਟਰ ਜਸਕਰਨ ਸਿੰਘ ਦੀ
ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ। ਵਾਹ ਜੀ ਵਾਹ, ਕੀ ਬਾਤ ਹੈ ਜੀ। ਬੈਠ ਜਾਓ, ਬੈਠ ਜਾਓ। ਬਹੁਤ ਸਾਰੀਆਂ ਗੱਲਾਂ ਹਲੇ ਹੋਰ ਵੀ ਕਰਨ ਵਾਲੀਆਂ, ਸਾਡੇ ਬੁਲਾਰੇ ਪਹੁੰਚੇ ਹੈ। ਜਿਹੜੇ ਵੀ ਸਾਡੇ ਸਤਿਕਾਰਯੋਗ ਭਰਾ, ਸਾਡੀਆਂ ਭੈਣਾਂ, ਮੇਰੀਆਂ ਮਾਵਾਂ ਆਪਣਾ ਕੀਮਤੀ ਸਮਾਂ ਕੱਢ ਕੇ ਆਈਆਂ, ਉਹਨਾਂ ਦਾ ਸਾਰਿਆਂ ਦਾ ਦਿਲੋਂ ਧੰਨਵਾਦ। ਘਾਰੂ ਸਾਹਿਬ ਜੀ, ਉਹਨਾਂ ਦਾ ਬਹੁਤ ਧੰਨਵਾਦ। ਸਾਡੇ ਗਹਿਰੀ ਸਾਹਿਬ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਔਰ ਵੱਡੇ ਵੱਡੇ ਵਿਚਾਰ ਨੇ। ਸੋ ਮੇਰੇ ਖਿਆਲ ਨਾਲ ਸਾਡੇ ਬਹੁਤ ਹੀ ਰਿਸਪੈਕਟਡ ਸਰਦਾਰ ਬਹਾਦਰ ਸਰਦਾਰ ਗੁਰਦੀਪ ਸਿੰਘ ਜੀ ਰੋਮਾਣਾ ਸਾਹਿਬ।
ਮੈਂ ਗੁਰਜੰਟ ਗਹਿਰੀ, ਜ਼ਿਲ੍ਹਾ ਚੇਅਰਮੈਨ ਕਾਂਗਰਸ KKC ਵਿਭਾਗ ਪੰਜਾਬ। ਅੱਜ ਮੇਰੇ ਪਿੰਡ ਦੇ ਵਿੱਚ ਵੋਟ ਚੋਰੋ ਕੁਰਸੀ ਛੋੜੋ ਮੁਹਿੰਮ ਸ਼ੁਰੂ ਕੀਤੀ ਆ। ਬਠਿੰਡਾ ਹਲਕਾ ਦਿਹਾਤੀ ਦੇ ਕੱਲੇ ਕੱਲੇ ਪਿੰਡ ਦੇ ਵਿੱਚ ਮਾਨਯੋਗ ਕਿਰਨ ਸਿੰਘ ਗਹਿਰੀ ਦੀ ਅਗਵਾਈ ਦੇ ਵਿੱਚ ਪਿੰਡ ਪਿੰਡ ਜਾਵਾਂਗੇ, ਪੂਰਾ ਜ਼ਿਲ੍ਹੇ 'ਚ ਅਸੀਂ ਕਵਰ ਕਰਾਂਗੇ। ਇਹ ਪੂਰੇ ਪੰਜਾਬ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਇਹੀ ਗੱਲ ਕਰਾਂਗੇ ਅਸੀਂ, ਵੋਟ ਚੋਰੋ ਕੁਰਸੀ ਛੋੜੋ। ਇਹ ਮੁਹਿੰਮ ਨੂੰ ਅਸੀਂ ਪੂਰੀ ਪੰਜਾਬ ਦੇ ਵਿੱਚ ਤੇ ਪੂਰੇ ਭਾਰਤ ਦੇ ਵਿੱਚ ਲੈ ਕੇ ਚੱਲਾਂਗੇ ਇੱਥੋਂ। ਇੰਨਾ ਹੀ ਕਹਿੰਦਾ ਹੋਇਆ, ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ।
ਘਾਰੂ ਸਾਹਿਬ ਨੂੰ ਪਹਿਲਾਂ, ਘਾਰੂ ਸਾਹਿਬ ਤੁਹਾਡੇ ਜਿਹੜਾ ਵੱਡੇ ਵਿਚਾਰ ਹੈ, ਇਹ ਵੀ ਸੁਣਾਂਗੇ। ਤੇ ਨਾਅਰੇ ਮੇਰੇ ਭਰਾ ਗੱਜ ਵੱਜ ਕੇ ਨਾਅਰੇ ਲਾਓ, ਕਿਉਂਕਿ ਆਪਣਾ ਉਹ ਯੋਧਾ, ਆਪਣੀ ਕੌਮ ਦਾ ਹੀਰਾ ਆਪਣੇ ਦਰਮਿਆਨ ਪਹੁੰਚ ਚੁੱਕੇ ਹੈ। ਸੋ ਗੱਜ ਕੇ ਤੁਸੀਂ ਨਾਅਰੇ ਲਾਓ।
ਪੰਜਾਬ ਦੇ ਪ੍ਰਧਾਨ ਸਾਹਿਬ ਕਿਰਨਜੀਤ ਸਿੰਘ ਗਹਿਰੀ
ਜਿੰਦਾਬਾਦ, ਜਿੰਦਾਬਾਦ।
ਗਹਿਰੀ ਸਾਹਿਬ ਸੰਘਰਸ਼ ਕਰੋ।
हम तुम्हारे साथ हैं।
ਗਹਿਰੀ ਸਾਹਿਬ ਸੰਘਰਸ਼ ਕਰੋ।
हम तुम्हारे साथ हैं।
ਪੰਜਾਬ ਦੇ ਪ੍ਰਧਾਨ ਸਾਹਿਬ ਕਿਰਨਜੀਤ ਸਿੰਘ ਗਹਿਰੀ ਜਿੰਦਾਬਾਦ।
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 ਪੰਜਾਬ ਦੇ ਕਾਂਗਰਸ ਦੇ ਪ੍ਰਧਾਨ ਚੇਅਰਮੈਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਰਦਾਰ ਕਿਰਨਜੀਤ ਸਿੰਘ ਗਹਿਰੀ।
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਮਜ਼ਦੂਰ ਮੁਲਾਜ਼ਮ ਕਾਂਗਰਸ ਜਾਣੀ ਕੇਕੇਸੀ ਵਿਭਾਗ ਕਾਂਗਰਸ ਪਾਰਟੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ ਤੇ ਡੋਮਾ ਪਰਿਸੰਘ। ਰਾਹੁਲ ਗਾਂਧੀ ਜੀ ਵੱਲੋਂ ਵੋਟ ਚੋਰੀ ਨੂੰ ਲੈ ਕੇ ਪਿਛਲੇ ਦਿਨੀਂ ਜੋ ਵੱਡੇ ਖੁਲਾਸੇ ਕੀਤੇ ਗਏ, ਉਸ ਖੁਲਾਸਿਆਂ ਨੂੰ ਦੇਖਦੇ ਹੋਏ ਤੇ ਭਾਰਤੀ ਸੰਵਿਧਾਨ ਦੇ ਉੱਤੇ ਭਾਰਤੀ ਜਨਤਾ ਪਾਰਟੀ ਵੱਲੋਂ ਕੀਤੇ ਜਾ ਰਹੇ ਹਮਲੇ ਦੇ ਪ੍ਰਤੀ ਲੋਕਾਂ ਨੂੰ ਸੁਚੇਤ ਕਰਨ ਲਈ, ਮਜ਼ਦੂਰਾਂ ਅਤੇ ਮੁਲਾਜ਼ਮਾਂ ਦੇ ਹੱਕਾਂ ਤੇ ਹਿੱਤਾਂ ਦੀ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਅਸੀਂ ਸਾਡੇ ਜ਼ਿਲ੍ਹਾ ਚੇਅਰਮੈਨ ਗੁਰਜੰਟ ਸਿੰਘ ਗਹਿਰੀ, ਤੇਜਾ ਸਿੰਘ ਤੇ ਹੋਰ ਸਾਥੀਆਂ ਨੇ ਸਾਰਿਆਂ ਨੇ ਮਿਲ ਕੇ ਇੱਕ ਮੁਹਿੰਮ ਦਾ ਆਗਾਜ਼ ਕੀਤਾ ਹੈ ਪਿੰਡ ਗਹਿਰੀ ਭਾਗੀ ਤੋਂ। ਔਰ ਗਹਿਰੀ ਭਾਗੀ 'ਚ ਅੱਜ ਕਾਨਫਰੰਸ ਹੋਈ ਹੈ। ਉਸ ਕਾਨਫਰੰਸ ਦੇ ਵਿੱਚ ਲੋਕਾਂ ਨੂੰ ਅਸੀਂ ਸੁਚੇਤ ਕੀਤਾ ਹੈ ਕਿ ਜੋ ਵੋਟ ਚੋਰੀ ਕਰਨ ਵਾਲੇ ਭਾਰਤੀ ਜਨਤਾ ਪਾਰਟੀ ਤੇ ਆਮ ਆਦਮੀ ਪਾਰਟੀ ਦੇ ਲੋਕ ਹੈ, ਇਹਨਾਂ ਤੋਂ ਸਾਨੂੰ ਸੁਚੇਤ ਰਹਿਣ ਦੀ ਲੋੜ ਹੈ ਤੇ ਭਾਰਤੀ ਸੰਵਿਧਾਨ ਨੂੰ ਬਚਾਉਣ ਲਈ, ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਬਰਕਰਾਰ ਰੱਖਣ ਲਈ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਮਿਸ਼ਨ ਨੂੰ ਘਰ ਘਰ ਤੱਕ ਪਹੁੰਚਾਉਣ ਲਈ ਅਤੇ ਅੱਗੇ ਤੋਂ 2027 ਚ ਕਾਂਗਰਸ ਪਾਰਟੀ ਦੀ ਸਰਕਾਰ ਲਿਆ ਕੇ ਮਨਰੇਗਾ ਵਰਕਰਾਂ ਦੀਆਂ ਮੁਸ਼ਕਲਾਂ, ਮਜ਼ਦੂਰਾਂ ਮੁਲਾਜ਼ਮਾਂ ਦੀਆਂ ਮੁਸ਼ਕਲਾਂ, ਮਹਿਲਾਵਾਂ ਦੀਆਂ ਮੁਸ਼ਕਲਾਂ, ਹਰ ਵਰਗ ਦੇ ਲੋਕਾਂ ਦੀਆਂ ਮੁਸ਼ਕਲਾਂ ਦੇ ਹੱਲ ਕਰਨ ਵਾਸਤੇ ਕਾਂਗਰਸ ਪਾਰਟੀ ਦੀ ਸਰਕਾਰ ਲਿਆਉਣਾ ਅਤੀ ਜ਼ਰੂਰੀ ਹੈ। ਅੱਜ ਲੋੜ ਹੈ ਦੇਸ਼ ਨੂੰ ਰਾਹੁਲ ਗਾਂਧੀ ਦੇ ਵੱਲੋਂ ਚਲਾਏ ਗਏ ਮਿਸ਼ਨ ਕਿ ਵੋਟ ਚੋਰੋ ਗੱਦੀ ਛੋੜੋ, ਵੋਟ ਚੋਰੋ ਕੁਰਸੀ ਛੋੜੋ। ਇਸ ਮੁਹਿੰਮ ਨੂੰ ਅਸੀਂ ਹਰ ਪਿੰਡ ਤੱਕ, ਹਰ ਗਲੀ ਤੱਕ, ਹਰ ਕੂਚੇ ਤੱਕ, ਅਸੀਂ ਹਰ ਸ਼ਹਿਰ ਦੇ ਕਸਬੇ ਤੱਕ, ਹਰ ਮੁਹੱਲੇ ਤੱਕ ਲੈ ਕੇ ਜਾਈਏ ਤਾਂ ਕਿ ਰਾਹੁਲ ਗਾਂਧੀ ਵੱਲੋਂ ਵੋਟ ਚੋਰਾਂ ਦੇ ਖਿਲਾਫ ਤੇ ਭਾਰਤੀ ਸੰਵਿਧਾਨ ਦੇ ਵਿਰੋਧੀਆਂ ਦੇ ਖਿਲਾਫ ਇੱਕ ਜੋ ਲਹਿਰ ਚਲਾਈ ਜਾ ਰਹੀ ਹੈ, ਇੱਕ ਲਹਿਰ ਬਣ ਕੇ, ਮੂਵਮੈਂਟ ਬਣ ਕੇ ਅਸੀਂ ਭਾਰਤੀ ਜਨਤਾ ਪਾਰਟੀ ਦੇ ਦੇਸ਼ ਵਿਰੋਧੀ ਇਰਾਦਿਆਂ ਨੂੰ ਫੇਲ ਕਰੀਏ ਤੇ ਭਾਰਤ ਦੇ ਸੰਵਿਧਾਨ ਨੂੰ ਬਚਾ ਕੇ ਰੱਖਣ ਲਈ ਅਸੀਂ ਕੰਮ ਕਰੀਏ। ਔਰ ਰਾਹੁਲ ਗਾਂਧੀ ਜੀ ਵੱਲੋਂ ਦਿੱਤੇ ਗਏ ਪ੍ਰੋਗਰਾਮ ਜੋ 14 ਅਗਸਤ ਤੋਂ ਕੈਂਡਲ ਮਾਰਚ ਤੇ ਰੈਲੀਆਂ ਤੇ ਹੋਰ ਸਾਰੀਆਂ ਚੀਜ਼ਾਂ, ਉਹਦੇ 'ਚ ਮਜ਼ਦੂਰ ਮੁਲਾਜ਼ਮ ਕਾਂਗਰਸ ਜਾਣੀ ਕੇਕੇਸੀ ਵਿਭਾਗ ਕਾਂਗਰਸ ਪਾਰਟੀ ਵੱਧ ਚੜ੍ਹ ਕੇ ਹਿੱਸਾ ਲਵੇਗੀ ਤੇ ਸਮੁੱਚੇ ਪੰਜਾਬ ਦੇ 40% ਦਲਿਤ ਭਾਈਚਾਰੇ ਨੂੰ, ਮਿਨੋਰਟੀ ਨੂੰ, ਹਰ ਵਰਗ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਆਓ ਆਪਾਂ ਰਾਹੁਲ ਗਾਂਧੀ ਜੀ, ਖੜਗੇ ਸਾਹਿਬ, ਪ੍ਰਿਯੰਕਾ ਗਾਂਧੀ ਤੇ ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਦਿੱਤੇ ਸਾਰੇ ਪ੍ਰੋਗਰਾਮ ਵਿੱਚ ਸ਼ਾਮਲ ਹੋਈਏ। ਇਹ ਸਾਡੀ ਮੁਹਿੰਮ ਅੱਜ ਗਹਿਰੀ ਭਾਗੀ ਤੋਂ ਸ਼ੁਰੂ ਕੀਤੀ ਹੈ ਤੇ ਹਲਕਾ ਦਿਹਾਤੀ ਬਠਿੰਡਾ ਦੇ ਸਾਰੇ ਪਿੰਡਾਂ 'ਚ ਹੁੰਦੀ ਹੋਈ ਸਾਰੇ ਪੰਜਾਬ ਦੇ ਵਿੱਚ ਇਸ ਮੁਹਿੰਮ ਨੂੰ ਅਸੀਂ ਲੈ ਕੇ ਜਾਵਾਂਗੇ। ਭਾਰਤੀ ਜਨਤਾ ਪਾਰਟੀ ਚੋਣ ਕਮਿਸ਼ਨ ਦੇ ਜਵਾਬ ਭਾਰਤੀ ਜਨਤਾ ਪਾਰਟੀ ਦੇ ਵੀ। ਕੱਲ੍ਹ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਇਹਦੀ ਸੁਣਵਾਈ ਹੋਈ ਤੇ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਕਪਿਲ ਸਿੱਬਲ ਜਿਹੜਾ ਕਾਂਗਰਸ ਪਾਰਟੀ ਵੱਲੋਂ ਵਕੀਲ ਹੈ, ਬਹੁਤ ਸੀਨੀਅਰ ਵਕੀਲ ਹੈ, ਉਹਦੀ ਕਿਸੇ ਗੱਲ ਦਾ ਜਵਾਬ ਇਹਨਾਂ ਨੂੰ ਨਹੀਂ ਆਇਆ।
ਸੋ ਇਸ ਕਰਕੇ ਤੁਹਾਨੂੰ ਸੁਚੇਤ ਕਰਨ ਦੇ ਲਈ ਮਜ਼ਦੂਰ ਮੁਲਾਜ਼ਮ ਕਾਂਗਰਸ ਕੇਕੇਸੀ ਵਿਭਾਗ ਵੱਲੋਂ ਤੇ ਨੈਸ਼ਨਲ ਦਲਿਤ ਮਹਾਪੰਚਾਇਤ ਵੱਲੋਂ ਅੱਜ ਦੀਆਂ ਇਸ ਤਰ੍ਹਾਂ ਦੀਆਂ ਮੀਟਿੰਗਾਂ ਕਰਨ ਦਾ ਪ੍ਰੋਗਰਾਮ ਅਸੀਂ ਉਲੀਕਿਆ ਹੈ ਕਿ ਲੋਕਾਂ ਨੂੰ ਦੱਸਿਆ ਜਾਵੇ ਹੋ ਕੀ ਰਿਹਾ ਹੈ। ਕਿਉਂਕਿ ਟੈਲੀਵਿਜ਼ਨ ਤੇ ਜਿਹੜੀਆਂ ਖਬਰਾਂ ਚੱਲਦੀਆਂ, ਟੈਲੀਵਿਜ਼ਨ ਤੇ ਸਾਰਾ ਮੀਡੀਆ ਜਿਹੜਾ ਹੈਗਾ ਉਹ ਮੋਦੀ ਨੇ ਖਰੀਦਿਆ ਹੋਇਆ। ਸਾਰਾ ਅਖਬਾਰ, ਸਾਰਾ ਤੰਤਰ ਉਹਤੇ ਮੋਦੀ ਮੋਦੀ ਚੱਲਦਾ, ਹੋਰ ਤਾਂ ਖਬਰ ਚੱਲਦੀ ਉਹ ਕਿਸੇ ਦੀ ਨਹੀਂ। ਰਾਹੁਲ ਗਾਂਧੀ ਨੇ 4000 ਕਿਲੋਮੀਟਰ ਪੈਦਲ ਯਾਤਰਾ ਕੀਤੀ, 4000 ਕਿਲੋਮੀਟਰ ਸਰਦੀਆਂ 'ਚ। ਤੇ ਰਾਹੁਲ ਗਾਂਧੀ ਜਦੋਂ ਪੰਜਾਬ ਆਏ, ਉਹਨਾਂ ਦੀ ਜਿਹੜੀ ਰਿਸੈਪਸ਼ਨ ਕਮੇਟੀ ਸੀ, ਕਲਚਰ ਕਮੇਟੀ ਸੀ, ਉਸ ਕਮੇਟੀ ਦਾ ਮੈਂ ਕੋਆਰਡੀਨੇਟਰ ਸੀ। ਭਾਵੇਂ ਮੈਂ ਨਵਾਂ ਨਵਾਂ ਕਾਂਗਰਸ ਦੇ ਵਿੱਚ ਗਿਆ ਸੀ। 5:30 ਵਜੇ ਸਰਦੀ ਦੇ ਵਿੱਚ ਇੱਕ ਟੀ-ਸ਼ਰਟ ਪਾ ਕੇ ਬੰਦਾ ਸੜਕ ਤੇ ਆ ਜਾਂਦਾ ਸੀ 5:30 ਵਜੇ ਸਵੇਰੇ ਸਵੇਰੇ ਜਨਵਰੀ ਦੇ ਦਿਨਾਂ 'ਚ। ਵੀ ਕਿਹਦੇ ਲਈ? ਉਹਨੇ 4000 ਕਿਲੋਮੀਟਰ ਯਾਤਰਾ ਕੀਤੀ, ਕਿਸੇ ਟੈਲੀਵਿਜ਼ਨ ਨੇ ਨਹੀਂ ਦਿਖਾਈ, ਕਿਸੇ ਟੈਲੀਵਿਜ਼ਨ ਨੇ, ਕਿਸੇ ਅਖਬਾਰ ਨੇ ਉਹ ਛਾਪੀ ਨਹੀਂ, ਕਿਉਂਕਿ ਮੋਦੀ ਦਾ ਪ੍ਰੈਸ਼ਰ ਹੈ ਕਿ ਨਹੀਂ ਬਈ। ਆਹ ਹੁਣ ਜਿਹੜੀ ਵੋਟਾਂ ਚੋਰੀ ਦੀ ਗੱਲ ਹੈ, ਕੱਲ੍ਹ ਪਰਸੋਂ ਇੱਕ ਪੱਤਰਕਾਰ ਸੋਸ਼ਲ ਮੀਡੀਆ ਤੇ ਦਿਖਾ ਰਿਹਾ ਸੀ, ਰਾਹੁਲ ਗਾਂਧੀ ਨੇ ਕਿਹਾ ਕਿ 65 ਲੱਖ ਵੋਟਾਂ ਕੱਟੀਆਂ ਗਈਆਂ, 65 ਲੱਖ ਵੋਟਾਂ ਬਿਹਾਰ 'ਚ ਕੱਟੀਆਂ ਗਈਆਂ ਤੇ ਇੰਨੀਆਂ 1,25,000 ਵੋਟਾਂ ਮਹਾਰਾਸ਼ਟਰ 'ਚ, ਹਰਿਆਣੇ 'ਚ, ਉਹਦੇ ਸਾਰਿਆਂ ਅੰਕੜੇ ਦਿੱਤੇ। ਬੀਜੇਪੀ ਦੇ ਮੀਡੀਆ ਸੈੱਲ ਵੱਲੋਂ ਸਾਰੇ ਅਖਬਾਰਾਂ ਨੂੰ ਫੋਨ ਜਾਂਦਾ ਹੈ। ਬੀਜੇਪੀ ਦੇ ਮੀਡੀਆ ਸੈੱਲ ਵੱਲੋਂ, ਸਰਕਾਰ ਵੱਲੋਂ ਸਾਰੇ ਅਖਬਾਰਾਂ ਨੂੰ, ਸਾਰੇ ਟੈਲੀਵਿਜ਼ਨਾਂ ਨੂੰ ਫੋਨ ਜਾਂਦਾ ਹੈ ਕਿ ਰਾਹੁਲ ਗਾਂਧੀ ਦੀ ਇਹ ਖਬਰ ਛਾਪਣੀ ਨਹੀਂ। ਪਰ ਛਾਪਣੀ ਨਹੀਂ ਹੈ, ਉਹ ਤਾਂ ਇਹ ਗੱਲ ਤਾਂ ਉਹ ਕਰ ਨਹੀਂ ਸਕਦੇ ਸੀ ਕਿ ਨਾ ਛਾਪੀਏ, ਐਡੀ ਵੱਡੀ ਖਬਰ ਹੈ। ਉਹਨਾਂ ਨੇ ਫਰੰਟ ਪਹਿਲੇ ਪੇਜ ਤੇ ਖਬਰ ਛਾਪੀ ਹੋਰ, ਤੇ ਰਾਹੁਲ ਗਾਂਧੀ ਦੀ ਐਡੀ ਵੱਡੀ ਖਬਰ ਤੀਜੇ ਪੰਨੇ ਤੇ ਛਾਪੀ, ਤੀਜੇ ਪੰਨੇ ਸੱਚੇ ਹੋਣ ਵਾਸਤੇ। ਤੇ ਸੋਸ਼ਲ ਮੀਡੀਆ ਤੇ ਸਾਰੀ ਇਹ ਗੱਲ ਚੱਲੀ ਕਿ ਭਾਈ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਸੁਚੇਤ ਕਰਨ ਵਾਸਤੇ ਕਿ ਇਹ ਕੰਮ ਪੰਜਾਬ ਦੇ ਵਿੱਚ ਵੀ ਕਰ ਸਕਦੇ ਆ ਇਹ। ਤੁਹਾਨੂੰ ਸੁਚੇਤ ਕਰਨ ਵਾਸਤੇ ਕਿ ਭਾਈ ਜੇ ਵੋਟਾਂ ਕੱਟੀਆਂ ਗਈਆਂ ਤੁਹਾਡੀਆਂ, ਕਿਸੇ ਨੇ ਪੁੱਛਣਾ ਨਹੀਂ ਹੈ। ਤੇ ਪੰਜਾਬ ਦੇ ਵਿੱਚ 2027 ਚ ਕਾਂਗਰਸ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ ਤੇ ਬੀਜੇਪੀ ਨੂੰ ਪੂਰਾ ਇਸ ਗੱਲ ਤੇ ਖਤਰਾ ਹੈ। ਹਰ ਬੰਦੇ ਦੀ ਜ਼ਬਾਨ ਤੇ ਇੱਕੋ ਹੀ ਗੱਲ ਹੈ ਕਿ ਬਈ ਹੁਣ ਤਾਂ ਕਾਂਗਰਸ ਪਾਰਟੀ ਦੀ ਸਰਕਾਰ ਬਣੂ। ਪਰ ਕਾਂਗਰਸ ਪਾਰਟੀ ਦੀ ਸਰਕਾਰ ਤਾਂ ਤਾਂ ਹੀ ਬਣੂ ਨਾ ਜੇ ਵੋਟਾਂ ਅਸੀਂ ਬਚਾ ਸਕਾਂਗੇ। ਜੇ ਵੋਟਾਂ ਨਾ ਅਸੀਂ ਬਚਾ ਸਕੇ ਤਾਂ ਫਿਰ ਸਰਕਾਰ ਕਿਵੇਂ ਬਣਾਵਾਂਗੇ? ਤੇ ਇਸ ਕਰਕੇ ਇਹ ਮੁਹਿੰਮ ਚਲਾਉਣ ਦਾ ਕੰਮ ਅਸੀਂ ਸ਼ੁਰੂ ਕੀਤਾ। ਹੁਣ ਆਪਾਂ ਗੱਲ ਕਰੀਏ ਪੰਜਾਬ ਦੀ ਸਰਕਾਰ ਦੀ। ਹੁਣ ਪੰਜਾਬ ਦੀ ਸਰਕਾਰ ਨੇ ਆਹ ਇੱਕ ਨਵੀਂ ਨੀਤੀ ਲਿਆਂਦੀ, ਲੈਂਡ ਪੂਲਿੰਗ ਜਿਹਨੂੰ ਕਹਿੰਦੇ ਆ। ਇਹਨੂੰ ਜੇ ਪੰਜਾਬੀ ਚ ਕਹੀਏ, ਕਿਸਾਨਾਂ ਤੋਂ ਜ਼ਮੀਨ ਖੋਹਣ ਦਾ।
ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।